ਕਿ ਜੇ ਤੁਸੀਂ ਸੈਸ਼ਨ ਬੁਲਾਇਆ ਕਮ ਸੇ ਕਮ ਐਮ ਐਲ ਏ ਸਹਿਬਾਨ ਨੂੰ ਪਤਾ ਤਾਂ ਲੱਗੇ ਲੋਕਾਂ ਨੂੰ ਪਤਾ ਲੱਗੇ ਕਿ ਅੱਜ ਤੁਸੀਂ ਸੈਸ਼ਨ ਕਿਸ ਮਾਮਲੇ ਦੇ ਲਈ ਜਿਹੜਾ ਬੁਲਾਇਆ ਔਰ ਖਾਸ ਤੌਰ ਦੇ ਉੱਤੇ ਅਗਰ ਸਪੀਕਰ ਸਾਹਿਬ ਵਕਤ ਦੇਣਗੇ ਤਾਂ ਜਿਹੜੇ ਪੰਜਾਬ ਦੇ ਲੋਕ ਮੁੱਦੇ ਨੇ ਉਹਨਾਂ ਨੂੰ ਪੰਜਾਬ ਦੀ ਅਸੈਂਬਲੀ ਦੇ ਅੰਦਰ ਲੋਕਾਂ ਦੀ ਬਹੁਤ ਵੱਡੀ ਅਦਾਲਤ ਹੈ ਉਹਦੇ ਅੰਦਰ ਅਸੀਂ ਇਹ ਰੱਖਾਂਗੇ ਕਿਉਂਕਿ ਤੋਂ ਮੁੱਦਾ ਇਸ ਵੇਲੇ ਪੂਰੇ ਦੇਸ਼ ਦੇ ਅੰਦਰ ਪੰਜਾਬ ਦੇ ਅੰਦਰ ਨਫਰਤ ਦਾ ਫਲਾਇਆ ਜਾ ਰਿਹਾ ਪੰਜਾਬੀਆਂ ਦੇ ਖਿਲਾਫ ਔਰ ਜਿਹਦੇ ਅੰਦਰ ਦਲਜੀਤ ਦੁਸਾਂਝ ਜਿਹੜੇ ਪੰਜਾਬੀਆਂ ਤੋਂ ਪਿਆਰ ਕਰਦੇ ਆ ਪੰਜਾਬੀ ਨੇ ਉਹਨਾਂ ਦੇ ਖਿਲਾਫ ਪੂਰੇ ਦੇਸ਼ ਦੇ ਅੰਦਰ ਇੱਕ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ ਸਾਨੂੰ ਸਾਡੀ ਕੌਮੀਅਤ ਨੂੰ ਤੇ ਪੰਜਾਬੀਅਤ ਨੂੰ ਭੰਡਿਆ ਜਾ ਰਿਹਾ ਦੇਸ਼ ਦੇ ਅੰਦਰ ਤਾਂ ਨਫ਼ਰਤ ਦੀ ਰਾਜਨੀਤੀ ਕਿਸੇ ਧਰਮ ਦਾ ਵੀ ਕੋਈ ਵਿਅਕਤੀ ਕਿਉਂ ਨਾ ਹੋਵੇ ਉਹ ਫਿਲਮੀ ਐਕਟਰ ਹੋਵੇ ਕੋਈ ਰਾਜਨੀਤਿਕ ਨੇਤਾ ਹੋਵੇ ਕੋਈ ਵੀ ਹੋਵੇ ਲੇਕਿਨ ਉਹਦੀ ਜਾਤੀ ਜੀਵਨ ਦੇ ਉੱਤੇ ਉਹਨਾਂ ਦੇ ਕਿਰਦਾਰ ਦੇ ਉੱਤੇ ਜਿਹੜਾ ਆ ਉਹ ਕੋਈ ਅਜੀਹਾ ਮਾਮਲਾ ਨਹੀਂ ਉਠਾਇਆ ਜਾਣਾ ਚਾਹੀਦਾ ਔਰ ਇਸ ਤੋਂ ਅੱਗੇ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਕਹਿੰਦੀ ਸੀ ਕਿ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਪੰਜਾਬ ਜਿਹੜਾ ਉਹ ਕਰਨਾ ਔਰ 8500 ਕਰੋੜ ਰੁਪਇਆ ਨਮਾ ਨਮਾ ਹਰਪਾਲ ਚੀਮਾ ਜੀ ਲੈ ਕੇ ਹਟਿਆ ਤੇ ਅਖਬਾਰਾਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਵਧਾਈ ਦਿੰਦੇ ਆ ਅਰੇ ਬਈ ਤੁਸੀਂ ਕਰਜ਼ਾ ਚੁੱਕਣ ਦੀਆਂ ਪੰਜਾਬ ਦੇ ਅੰਦਰ ਤੁਸੀਂ ਵਧਾਈਆਂ ਦੇ ਰਹੇ ਹੋ ਪੰਜਾਬ ਦੇ ਅੰਦਰ ਤੁਸੀਂ ਭੰਡਿਆ ਕੇ 50 70 ਸਾਲ ਦੇ ਅੰਦਰ ਦੂਸਰੀਆਂ ਪਾਰਟੀਆਂ ਨੇ ਜਿਹੜਾ ਉਹ ਕੁਝ ਨਹੀਂ ਕੀਤਾ ਤੇ ਤੁਸੀਂ ਅਸੀਂ ਪੌਣੇ 3 ਲੱਖ ਕਰੋੜ ਦਾ ਕਰਜ਼ਾ ਛੱਡਿਆ ਸੀ ਤੁਸੀਂ ਸਵਾ ਲੱਖ ਕਰੋੜ ਦੇ ਨਾਲ ਲੈ ਕੇ 3 ਸਾਲ ਦੇ ਅੰਦਰ 2 ਲੱਖ ਕਰੋੜ ਲੈ ਲਿਆ ਆ ਤੁਸੀਂ ਜਾਣ ਵਾਲੇ ਉਹ ਸਾਲ ਦੇ ਬਾਅਦ ਤੁਸੀਂ 6 ਲੱਖ ਕਰੋੜ ਦੇ ਉੱਤੇ ਕਰਜ਼ਾ ਜਿਹੜਾ ਉਹ ਛੱਡ ਕੇ ਜਾਓਗੇ ਤੇ ਤੁਸੀਂ ਤਾਂ ਪੰਜਾਬ ਨੂੰ ਜਿਹੜਾ ਉਹ ਬਰਬਾਦ ਕਰ ਦੋਗੇ ਇਸ ਕਰਕੇ ਹਰਪਾਲ ਚੀਮਾ ਜੀ ਵਧਾਈਆਂ ਤੁਸੀਂ ਜਿਹੜੀਆਂ ਨਾ ਚੰਗੇ ਕੰਮਾਂ ਦੀਆਂ ਲੋਕਾਂ ਨੂੰ ਦੋ ਤੇ ਦੂਸਰਿਆਂ ਦੀਆਂ ਵਧਾਈਆਂ ਲਓ ਕਰਜੇ ਦੀਆਂ ਕਾਲੀਆਂ ਵਧਾਈਆਂ ਹੁੰਦੀਆਂ ਨੇ ਔਰ ਇਸ ਤੋਂ ਅੱਗੇ ਜਿਹੜਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਦੇਖੋ ਬੇहद ਬੜੀ ਨਾਜ਼ੁਕ ਬਣੀ ਹੋਈ ਆ ਵਪਾਰੀ ਵਰਗ ਦਾ ਜਿਹੜਾ ਉਹ ਉਹਨਾਂ ਦੇ ਉੱਤੇ ਕਤਲ ਹੋ ਰਹੇ ਨੇ ਉਹਨਾਂ ਦੇ ਸ਼ਰੇਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਔਰ ਦਿਨ ਦਿਹਾੜੇ ਜਿਹੜੇ ਆ ਉਹ ਕਤਲ ਹੋ ਰਹੇ ਨੇ ਮੇਰੇ ਨਾਲ ਦੇ ਪਿੰਡ ਜੇਸ ਸੜਕ ਤੋਂ ਮੈਂ ਰੋਜ਼ ਲੰਘਦਾ ਮੇਰੇ ਮਗਰ ਆਉਂਦੀ ਗੱਡੀ ਦੇ ਅੰਦਰ ਜਿਹੜਾ ਆ ਉਹ ਉਹ ਸਾਡੇ ਗਵਾਂਡਪਿੰਡ ਦੇ ਵਿਅਕਤੀ ਨੂੰ ਸ਼ਰੇਆਮ ਜਿਹੜੀਆਂ ਉਹ ਕੱਲ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਜੇ ਪੰਜਾਬ ਦੇ ਅੰਦਰ ਲੌਂਡ ਆਰਡਰ ਨਹੀਂ ਹੈ ਤਾਂ ਮੁੱਖ ਮੰਤਰੀ ਸਾਹਿਬ ਜੀ ਤੁਸੀਂ ਇਸੁੱਤੇ ਕਿੱਥੇ ਪਏ ਹੋ ਨਸ਼ਾ ਮੁਕਤੀ ਦੀਆਂ ਗੱਲਾਂ ਪੰਜਾਬ ਦੇ ਅੰਦਰ ਕਰਕੇ ਤੁਸੀਂ 4 ਮਹੀਨੇ ਦਾ ਸਮਾਂ ਸੋਚ ਚੁੱਕ ਕੇ ਜਿਹੜਾ ਉਹ ਸਮਾਂ ਲਿਆ ਸੀ ਲੇਕਿਨ 31 ਮਈ ਦੀ ਲੰਘ ਗਈ ਤੇ ਮੇਰੇ ਖਿਆਲ ਦੇ ਅੰਦਰ ਅੱਜ ਹੀ ਮੈਂ ਅਖਬਾਰ ਦੇ ਅੰਦਰ ਖਬਰ ਪੜ੍ਹੀ ਹੈ ਕਿ 5.5 ਕੁਇੰਟਲ ਭੁੱਕੀ ਫੜੀ ਗਈ ਨਸ਼ਿਆਂ ਦੇ ਨਾਲ ਨੌਜਵਾਨ ਸੜਕਾਂ ਦੇ ਉੱਤੇ ਘਰ ਰਹੇ ਨੇ ਤੇ ਪੰਜਾਬ ਦੇ ਅੰਦਰ ਤੁਸੀਂ ਨਸ਼ਾ ਮੁਕਤ ਦੀਆਂ ਗੱਲਾਂ ਕਿਹੜੀਆਂ ਕਰ ਰਹੇ ਹੋ ਵਿਕਾਸ ਤੇ ਮੁੱਦੇ ਦੇ ਨਾਂ ਦੇ ਉੱਤੇ ਲੋਕਾਂ ਨੂੰ ਤੁਸੀਂ ਗਮਰਾਹ ਕਰ ਰਹੇ ਹੋ ਅੱਜ ਅੱਜ ਦੇਖੋ ਕਹਿ ਰਹੇ ਨੇ ਕਿ ਅਸੀਂ ਹਰੇਕ ਵਿਅਕਤੀ ਦਾ 10 ਲੱਖ ਰੁਪਏ ਦਾ ਬੀਮਾ ਕਰਨਾ ਉਹ ਤੁਹਾਡੇ ਕੋਲ ਜ਼ਹਿਰ ਖਾਣ ਦੇ ਲਈ ਪੈਸੇ ਨਹੀਂ ਕਰਜ਼ਾ ਤੁਸੀਂ ਚੁੱਕ ਰਹੇ ਹੋ ਹਜ਼ਾਰ-ਹਜ਼ਾਰ ਰੁਪਿਆ ਔਰਤਾਂ ਦਾ ਤੁਸੀਂ ਅੱਜ ਤੱਕ ਦਿੱਤਾ ਨਹੀਂ ਪਹਿਲਾਂ ਭਗਵੰਤ ਮਾਨ ਜੀ 40000 ਰੁਪਿਆ ਰੋਜ਼ਾਨਾ ਜਿਹੜਾ ਮਹੀਨੇ ਦਾ ਔਰਤਾਂ ਦਾ ਬਣਦਾ ਔਰ ਅੱਜ ਤੱਕ ਦੇ ਇਹਨਾਂ ਮਹੀਨਿਆਂ ਦੇ ਮੁਤਾਬਕ ਜਿਹੜਾ ਆ ਉਹ ਤੁਸੀਂ ਜਰੂਰ ਦਿਓ ਔਰ ਜਿਹਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੈਂਡ ਪੂਲਿੰਗ ਮਾਮਲਾ ਤੁਸੀਂ 40000 ਏਕੜ ਜ਼ਮੀਨ ਕਿਸਾਨਾਂ ਦੀ ਅਕਵਾਇਰ ਕਰਕੇ ਪਬਲਿਕ ਪਲੇਅਰ ਨੂੰ ਜਿਹੜਾ ਇੱਥੇ ਲਿਆ ਕੇ ਤੁਸੀਂ ਕਾ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਦੇ ਉੱਤੇ ਤੁਰ ਰਹੇ ਹੋ ਪੰਜਾਬ ਦੇ ਅੰਦਰ ਕਿਸਾਨ ਵਿਰੋਧ ਕਰ ਰਿਹਾ ਕਾਂਗਰਸ ਪਾਰਟੀ ਵੀ ਜਿਹੜੀ ਆ ਉਹ ਇਹਦਾ ਡਟ ਕੇ ਜਿਹੜਾ ਉਹ ਉਹ ਵਿਰੋਧ ਕਰੇਗੀ ਔਰ ਤੀਸਰੀ ਗੱਲ ਪਾਣੀਆਂ ਦਾ ਮਾਮਲੇ ਦੇ ਉੱਤੇ ਪਿਛਲੀ ਵਾਰ ਰੈਗੂਲੇਸ਼ਨ ਲੈ ਕੇ ਆਂਦਾ ਕੀ ਹੋਇਆ ਬਈ ਵਰਨ ਸਾਹਿਬ ਦੇ ਕੋਲ ਉਦਾਂ ਹੀ ਪਿਆ ਆ ਜੇ ਭਗਵੰਤ ਮਾਨ ਜੀ ਤੁਸੀਂ ਪੰਜਾਬ ਦੇ ਅੰਦਰ ਪਾਣੀ ਦੀ ਗੱਲ ਕਰਨੀ ਚਾਹੁੰਦੇ ਹੋ ਪੰਜਾਬ ਦਾ ਪਾਣੀ ਤੁਸੀਂ ਬਚਾਉਣ ਦੀਆਂ ਗੱਲਾਂ ਕਰਨਾ ਚਾਹੁੰਦੇ ਹੋ ਤਾਂ ਬੈਲ ਲੈ ਕੇ ਆਓ ਜਿਹੜਾ BBMP ਦੇ ਮਾਮਲਿਆਂ ਦੇ ਅੰਦਰ ਦੇ ਪਾਣੀ ਦੇ ਸਮਝੌਤਿਆਂ ਦੇ ਅੰਦਰ ਜਿਹੜਾ ਆ ਉਹਦਾ ਆਰਟੀਕਲ 71 72 73 ਤੁਸੀਂ ਸਾਰੇ ਪੱਤਰਕਾਰ ਵੀਰ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਮੋਢਾ ਰੱਗ ਕਰਨ ਦੇ ਲਈ ਸਮਝੌਤੇ ਜਿਹੜੇ ਆ ਉਹ ਬਿੱਲ ਲੈ ਕੇ ਆਓ ਅਸੀਂ ਤੁਹਾਡੀ ਮਦਦ ਜਿਹੜੀ ਆ ਉਹ ਕਰਾਂਗੇ ਪੰਜਾਬ ਦੇ ਲੋਕਾਂ ਦੇ ਅੱਖਾਂ ਦੇ ਵਿੱਚ ਜਿਹੜਾ ਆ ਉਹ ਤੁਸੀਂ ਘੱਟਾ ਨਾ ਪਾਓ ਔਰ ਮੈਂ ਇੱਕ ਵੱਡੀ ਗੱਲ ਜਿਹੜੀ ਆ ਉਹ ਤੁਹਾਡੇ ਮਾਧਿਅਮ ਚ ਕਹਿਣਾ ਚਾਹਨਾ ਕਿ ਸਰਕਾਰ ਕਹਿੰਦੀ ਐ ਅਸੀਂ ਪੰਜਾਬ ਦੇ ਅੰਦਰ ਬਹੁਤ ਵੱਡਾ ਵਿਕਾਸ ਕੀਤਾ ਹੈ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਨਾ ਔਰ ਹਰਪਾਲ ਚੀਮਾ ਜੀ ਨੂੰ ਪੁੱਛਣਾ ਚਾਹਨਾ ਕਿ ਹੁਣ ਤੱਕ ਦੇ ਕਿੰਨੇ ਪੈਸੇ ਤੁਸੀਂ ਪੰਜਾਬ ਦੀਆਂ ਪੰਚਾਇਤਾਂ ਨੂੰ ਪੰਜਾਬ ਦੇ ਲੋਕਾਂ ਨੂੰ ਹੋਰ ਤੁਸੀਂ ਕਿੰਨੇ ਜਾਰੀ ਕੀਤੇ ਆ ਅਰੇ ਸੜਕਾਂ ਟੁੱਟੀਆਂ ਪਈਆਂ ਇਹ ਹਾਲ ਹੋਇਆ ਪਿਆ ਸੀਵਰੇਜ ਦੇ ਕੋਈ ਪ੍ਰਬੰਧ ਨਹੀਂ ਪਿੰਡਾਂ ਦੇ ਅੰਦਰ ਕੰਮ ਕਿਤੇ ਚੱਲ ਨਹੀਂ ਰਿਹਾ ਤਾਂ ਤੁਸੀਂ ਫਿਰ ਵਿਕਾਸਨਾ ਦੀਆਂ ਜਿਹੜੀਆਂ ਗੱਲਾਂ ਕਰਦੇ ਹੋ ਝੂਠੀਆਂ ਨੇ ਇੱਕ ਵਾਈਟ ਪੇਪਰ ਜਾਰੀ ਕਰੋ ਇੱਕ ਬਹੁਤ ਵੱਡੀ ਗੱਲ ਹੈ ਮੈਂ ਕਹਿਣੀ ਚਾਹੁੰਦਾ ਸਾਡੇ 5 ਸਾਲ ਦੀ ਕਾਂਗਰਸ ਦੀ ਸਰਕਾਰ ਬੇਲੇ ਦੀ ਔਰ ਤੁਸੀਂ 3 ਸਾਲ ਦੇ ਅੰਦਰ 3.5 ਸਾਲ ਦੇ ਅੰਦਰ ਕਿਹੜਾ ਵਿਕਾਸ ਕੀਤਾ ਕਿੰਨੇ ਪੈਸੇ ਤੁਸੀਂ ਪਿੰਡਾਂ ਨੂੰ ਦਿੱਤੇ ਨੇ ਅਰੇ ਤੁਹਾਡੇ ਹਲਕਾ ਇੰਚਾਰਜ ਤੁਹਾਡਾ ਕਿਹੜਾ ਮੰਨਣ ਲਈ ਤਿਆਰ ਨਹੀਂ ਐਮਐਲਏ ਤੁਹਾਡੇ ਕੋ ਦੁਖੀ ਹੋਏ ਬੈਠੇ ਨੇ ਔਰ ਤੁਸੀਂ ਰੋਜ਼ ਜੜੀਆਂ ਉਹ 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 ਨਿਯੁਕਤੀਆਂ ਕਰ-ਕਰ ਕੇ ਜਿਹੜੇ ਨਵੇਂ ਲਾ ਰਹੇ ਹੋ ਅਰੇ ਜਿਹੜੇ ਤੁਸੀਂ ਨਵੇਂ ਲਾਉਂਗੇ ਉਹਨਾਂ ਨੇ ਵੀ ਇੱਥੇ ਕੱਖ ਨਹੀਂ ਕਰਨਾ ਇਸ ਕਾਰਨ ਕਰਕੇ ਭਗਵਾਨ ਜੀ ਹੋਸ਼ ਸਭ ਨੂੰ ਬਰਬਾਦ ਨਾ ਕਰੋ ਦਿੱਲੀ ਵਾਲਿਆਂ ਦੇ ਅੱਗੇ ਦਿੱਲੀ ਵਾਲਿਆਂ ਦੇ ਅੱਗੇ ਤੁਸੀਂ ਝੁਕ ਚੁੱਕੇ ਹੋ ਤੁਸੀਂ ਚੱਕ ਚੁੱਕੇ ਹੋ ਉਹ ਜਿਹੜੀਆਂ ਤੁਹਾਡੀਆਂ ਪਾਵਰਾਂ ਆ ਜਿਹੜੀਆਂ ਤੁਹਾਡੀਆਂ ਪਾਵਰਾਂ ਨੇ ਸ਼ਹਿਰੀ ਵਿਕਾਸ ਅਥਾਰਟੀ ਦੇ ਨਾਲ ਰਿਲੇਟਡ ਅਰੇ ਯਾਰ ਤੁਹਾਡੇ ਕੋਲੋਂ ਤਾਂ ਕੈਬਨਟ ਜਿਹੜੀ ਆ ਉਹ ਮਤੇ ਪਾਸ ਕਰਕੇ ਉਹ ਦਿੱਲੀ ਵਾਲਿਆਂ ਲੋਕਾਂ ਨੂੰ ਜਾਂ ਕਿਹੜੇ ਚੀਫ ਸੈਕਟਰੀ ਨੂੰ ਦੇ ਰਹੇ ਆ ਇਸ ਕਰਕੇ ਭਗਵੰਤ ਮਾਨ ਜੀ ਤੁਸੀਂ ਬਿਲਕੁਲ ਦਿੱਲੀ ਵਾਲਿਆਂ ਦੇ ਸਾਹਮਣੇ ਗੋਡੇ ਟੇਕ ਚੁੱਕੇ ਹੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਕਰਕੇ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਇਸ ਕਰਕੇ ਕਹਿਣਾ ਚਾਹੁੰਦਾ ਹੈ ਭਗਵੰਤ ਮਾਨ ਜੀ ਹੋਸ਼ ਚਾਓ ਅੱਜ ਦੇ ਸੈਸ਼ਨ ਦੇ ਲਈ ਤੁਸੀਂ ਸੈਸ਼ਨ ਬੁਲਾਇਆ ਪਰ ਕਲੀਅਰ ਤਾਂ ਕਰੋ ਤੁਸੀਂ ਸੈਸ਼ਨ ਬੁਲਾ ਕਿ ਇਸ ਵਾਸਤੇ ਆ ਇਸ ਕਰਕੇ ਤੁਸੀਂ ਐਮਐਲਏ ਦੀਆਂ ਅੱਖਾਂ 'ਚ ਕੱਟਾ ਪਾ ਰਹੇ ਹੋ